ਬੂਥੀ ਦੇਖ ਕਿਵੇਂ ਬਣਾ ਕੇ ਲਾਈ ਹੁੰਦੀ ਹੈ, ਦੇਖ ਲੈ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦੀ ਹੈ ਬੱਚੇ ਦਾ ਥੋੜਾ ਜਿਹਾ, ਜਾਨਵਰ ਕਰਦੀ ਹੈ ਬੱਚੇ ਦਾ, ਕੋਈ ਗੱਲ ਨਹੀਂ। ਲਓ ਜੀ, ਮੋੜ ਲਓ ਜੀ, ਮੋੜ ਲਓ, ਬਸ ਲਿਆਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਲੇਰਕੋਟਲਾ। ਬਾਈ ਕੋਲ ਇੱਕ ਤਾਜੀ ਸੂਈ ਗਾਂ ਤੇ ਇੱਕ ਹੈਗਾ ਤੋਕੜ ਗੱਭਣ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਬਾਈ ਦਾ ਆਪਾਂ ਨੰਬਰ ਲਾਵਾਂਗੇ ਟਾਈਟਲ ਵਿੱਚ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬਚਿੱਤਰ ਸਿੰਘ ਆ ਜੀ।
ਪਿੰਡ?
ਪਿੰਡ ਮੁਬਾਰਕਪੁਰ ਚੁੰਗਾ ਜੀ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ? ਬਾਈ ਜੀ ਕਿੰਨੀਆਂ ਗਾਵਾਂ ਆਪਣੇ ਕੋਲ ਅੱਜ?
ਗਈਆਂ ਵੀਰੇ ਆਪਣੇ ਕੋਲ ਦੋ ਵਿਕਾਊ ਨੇ, ਇੱਕ ਜਰਸੀ ਗਾਂ ਸੂਈ ਹੋਈ ਆ, ਇੱਕ ਚੈੱਕ ਗੱਭਣ ਸੂਈ ਆ, ਐਚ ਐਫ ਗੱਭਣ ਸੱਤ ਮਹੀਨਿਆਂ ਦੀ ਤੋਕੜ ਗੱਭਣ, ਪੰਜ ਕਿਲੋ ਦੁੱਧ ਆ।
ਹਾਂਜੀ, ਤੋਕ ਤੋਕੜ ਗੱਭਣ, ਠੀਕ ਆ, ਇਹਦੇ ਪੰਜ ਤਿੰਨ ਦਾ। ਤੇ ਪਹਿਲੀ ਗਾਂ ਦੀ ਡਿਟੇਲ ਚੰਗੀ ਤਰ੍ਹਾਂ ਦਿਖਾ ਦਿਓ ਉਹਨੂੰ ਤੋਰ ਤਾਰ ਕੇ ਆਪਾਂ ਨੂੰ। ਤੇ ਬੱਚਾ ਕੀ ਮਗਰ ਬੱਸੀ ਬਹੁਤ ਸੋਹਣੀ, ਠੀਕ ਹੈ ਨਾ, ਚੈੱਕ ਕਰ ਸਕਦੇ।
ਠੀਕ, ਮਾਗਰ ਬੱਸੀ ਆ ਵੀਰੇ, ਜਰਸੀ ਪੂਰੀ ਵਧੀਆ
ਠੀਕ ਆ। ਤੇ ਕਿੰਨਾ ਬੋਲਾ ਤਿਆਰ ਆ ਵੀਰੇ?
ਵੀਰੇ। ਹੁਣ ਤੇਰਾਂ ਚੌਦਾਂ ਕਿਲੋ ਬੋਲਾ ਤਿਆਰ ਹੈ, ਚੌਥਾ ਦਿਨ ਆ ਸੂਈ ਨੂੰ।
ਚੌਥਾ ਦਿਨ, ਠੀਕ ਆ।
ਹੂੰ ਹੂੰ
ਲਓ ਜੀ, ਥਣ ਥੁਣ ਓਕੇ ਆ ਜੀ ਜਮਾ?
ਛਾ ਐਨ ਓਕੇ ਬੰਦਾ, ਐਨ ਗਾਰੰਟੀ ਤਸੱਲੀ ਤੇ ਲੈ ਜਾ।
ਠੀਕ ਹੈ ਜੀ। ਬਟ ਕੇ ਆ ਨਾ ਲੈ ਚਲੋ, ਕੋਈ ਗੱਲ ਨਹੀਂ, ਕਾਹਲੀ ਨਾ ਕਰੋ। ਲਓ ਜੀ, ਕਿਉਂ ਢਾਲ ਵਾਲੀ ਨੇ ਇੱਥੇ ਤਲਕ ਨਾ ਜਾਏ ਤੁਸੀਂ। ਲਓ ਜੀ, ਜਰਸੀ ਬਹੁਤ ਸੋਹਣੀ ਗਾਂ ਭਰਾ, ਠੀਕ ਹੈ ਜੀ। ਲਓ ਜੀ, ਮਗਰ ਵੀ ਬੱਸੀ ਕਰਮਾਂ ਵਾਲੇ ਦੇ। ਤੇ ਤੋਰ ਦੋ ਭਰਾ, ਲੰਮੀ ਤੋਰ ਦੋ ਮਾੜੀ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਮੋੜ ਲਓ ਜੀ।
ਬੂਥੀ ਦੇਖ ਕਿਵੇਂ ਬਣਾ ਕੇ ਲਾਈ ਹੁੰਦੀ ਹੈ, ਦੇਖ ਲੈ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਫੇਸ ਕੁਆਲਿਟੀ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਦੀ ਹੈ ਬੱਚੇ ਦਾ ਥੋੜਾ ਜਿਹਾ, ਜਾਨਵਰ ਕਰਦੀ ਹੈ ਬੱਚੇ ਦਾ, ਕੋਈ ਗੱਲ ਨਹੀਂ। ਲਓ ਜੀ, ਮੋੜ ਲਓ ਜੀ, ਮੋੜ ਲਓ, ਬਸ ਲਿਆਓ ਲਿਆਓ ਲਿਆਓ। ਲਓ ਜੀ, ਮਗਰ ਵੀ ਬੱਸੀ ਸੋਹਣੀ ਦੀ ਫੇਸ ਕੁਆਲਿਟੀ, ਤੋਰਾ ਤਾਰਾ ਤੁਹਾਡੇ ਸਾਹਮਣੇ, ਦੇਖੋ ਤਲਕ ਨਾ ਜਾਵੇ।
ਹੋਰ
ਲਓ ਜੀ, ਤਲਕਣ ਥੋੜੀ ਜਿਹੀ ਜ਼ਿਆਦਾ ਇੱਥੇ। ਤੇ ਬਾਈ ਰੇਟ ਜਮਾ ਜਾਇਜ਼ ਜਿਹਾ ਖਿੱਚ ਕੇ ਹੀ ਦੱਸੀ ਬਸ, ਹਜ਼ਾਰ ਪੰਦਰਾਂ ਸੌ ਦਾ ਉਹਲਾ ਰੱਖੀ ਬਸ, ਬਸ ਦੇਣ ਲੈਣ ਵਾਲਾ ਕੰਮ ਖਿੱਚ ਕੇ ਜੀ ਬਸ ਹਨਾ।
ਬਸ ਠੀਕ ਠੀਕ ਹੈ ਜੀ,
ਹਾਂਜੀ ਹਾਂਜੀ, ਵੀ ਆਪਾਂ ਇੰਨੇ ਕੁ ਦੀ ਦੇ ਦੇਣੀ ਹੈ ਬਸ, ਇਦੋਂ ਮੁੜ ਕੇ ਰੇਟ ਨਾ ਭਾਵੇਂ ਦੀ ਰੁਪਈਆ ਨਾ ਘਟੇ।
ਠੀਕ ਹੈ। ਬਾਹਠ ਹਜ਼ਾਰ ਰੁਪਈਆ ਵੀਰੇ ਮੁੱਲ।
ਅੱਛਾ, ਹਾਂ,
ਠੀਕ ਆ, ਠੀਕ ਆ, ਸੱਠ ਹਜ਼ਾਰ ਦੀ ਦੇ ਦਾਂਗੇ।
ਸੱਠ ਹਜ਼ਾਰ ਰੁਪਏ ਦੇ ਦਾਂਗੇ। ਠੀਕ ਹੈ ਜੀ।
ਠੀਕ,
ਲਓ ਭਰਾ, ਸੱਠ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਦੇ ਦਾਂਗੇ। ਹਾਂਜੀ ਬਾਈ, ਤੋਕੜ ਗੱਭਣੀ ਦੱਸੋ ਜਾਣਕਾਰੀ।
ਠੰਡੇ ਠੁੰਡੇ ਦਾ ਫੁੱਲ ਨੇ।
ਠੀਕ ਹੈ ਜੀ, ਠੀਕ ਹੈ। ਤੋਕੜ ਗੱਭਣੀ ਦੱਸੋ ਜਾਣਕਾਰੀ ਆਪਣੀ।
ਤੋਕੜ ਗੱਭਣ ਵੀਰੇ ਸੱਤ ਮਹੀਨੇ ਦੀ ਗੱਭਣਾ, ਪੰਜ ਕਿਲੋ ਦੁੱਧ ਆ, ਪਲੂਣ ਵੱਛੀ ਆ।
ਕਿੰਨੇ ਟਾਈਮ ਦੀ ਦੱਸਿਆ ਸੀ? ਸੱਤ ਮਹੀਨੇ ਦੀ ਗੱਭਣ ਆ। ਠੀਕ ਆ। ਲੋ ਭਰਾ, ਸੱਤ ਮਹੀਨੇ ਦੀ ਗੱਭਣ ਆ ਤੇ ਪਲੂਣ ਬੱਸੀ। ਰੇਟ ਵੀ ਭਰਾ ਜਾਇਜ਼ ਆ, ਪਹਿਲੀ ਦੱਸ ਦੂਗਾ।
ਰੇਟ ਵੀਰੇ ਦਾ ਬਿਆਲੀ ਹਜ਼ਾਰ ਰੁਪਿਆ।
ਰੇਟ ਬਿਆਲੀ ਹਜ਼ਾਰ।
ਹਾਂ, ਚੈੱਕ ਕਰਾਈ ਆ, ਆਪ ਹੀ ਕਰਾ ਕੇ ਲੈ ਕੇ ਜਾਵੇ, ਨਹੀਂ ਗਾਰੰਟੀ ਤੇ ਭੇਜ ਦਾਂਗੇ।
ਆਪਣੀ ਚੈੱਕ ਕਰਾਈ ਵੀ? ਹਾਂ, ਠੀਕ ਆ। ਨਹੀਂ ਨਹੀਂ, ਗਾਰੰਟੀ ਤਾਂ ਚਲ ਅਗਲਾ ਚੈੱਕ ਕਰਵਾ ਲੇ, ਤਸੱਲੀ ਕਰਾ ਲੇ।
ਚੈੱਕ ਕਰਾ ਲਵੇ, ਕੋਈ ਚੱਕਰ ਨਹੀਂ, ਆਪਣੀ ਕਰਾਈ ਹੋਈ ਆ।
ਹਾਂਜੀ, ਠੀਕ ਆ। ਲੋ ਭਰਾ, ਥਣ ਚੈੱਕ ਕਰ ਸਕਦੇ ਹੋ। ਠੀਕ ਆ ਜੀ, ਤੋਰ ਦੋ। ਲੋ ਭਰਾ, ਤੂੰ ਪਹਿਲੀ ਸੂਏ ਸੂਈ, ਹੁਣ ਦੂਜੇ ਸੂਏ ਤਿਆਰ ਹੈ ਤੇ ਕੱਦ ਬੈੱਡ ਸੁੱਕਣਾ ਸੋਹਣਾ।
ਬੱਚਾ ਹੀ ਹੈ ਹਜੇ ਤੱਕ ਤਰ੍ਹਾਂ ਦਾ।
ਠੀਕ ਆ, ਠੀਕ ਆ। ਦੰਦ ਦੁੰਦ ਬਾਈ ਇਹਦੇ ਦੰਦ ਦੁੰਦ ਕਿੰਨੇ ਆ?
ਅਜੇ ਪਤਾ ਹੈ ਦੰਦ ਤਾਂ
ਕਿ ਚੈੱਕ ਨਹੀਂ ਕਰੇ? ਲੋ ਭਰਾ, ਦਿਖਾ ਦੋ ਦੰਦ ਹੈਗੇ, ਦੰਦ ਵੀ ਦਿਖਾ ਦੋ, ਤਸੱਲੀ ਕਰਾ ਦਿਓ ਆਪਾਂ ਚੰਗੀ ਤਰ੍ਹਾਂ। ਲੈ ਮੋੜ ਦੋ।
ਦੰਦਾਂ ਪੂਰੀ ਹੋ ਗਈ।
ਪੂਰੇ ਦੰਦਾਂ ਦੇ ਬਾ, ਕੋਈ ਗੱਲ ਨਹੀਂ।
ਹਾਂ,
ਲਿਆਓ, ਮੋੜ ਲਿਓ, ਆਜੋ। ਲੋ ਜੀ, ਚੈੱਕ ਚੈੱਕ ਕਰ ਵੀ ਲਓ।
ਬਾਕੀ ਦੇਖ ਲੈਨੇ ਆਪਾਂ ਉੱਥੇ।
ਲੈ ਲਓ ਜੀ, ਬੜੀ ਫੇਸ ਦਿਖਾ ਦਿਓ।
ਹਾਂ
ਹੈ ਥੋੜਾ ਧੱਕਾ ਕਰ ਦਈਏ।
ਹਾਂ,
ਬਾਏ। ਲਓ ਜੀ, ਫੇਸ ਬਿਊਟੀ, ਕੱਦ ਕੁੱਦ। ਲਓ ਜੀ, ਠੀਕ ਠੀਕ ਆ।
ਚੌਗੀ ਆ।
ਲਓ ਜੀ, ਫੇਸ ਤੇ ਕੱਦ ਕੁੱਦ ਸੁੱਖਣਾ ਸੋਹਣਾ ਤੇ ਲਓ ਜੀ। ਤੇ ਬਾਈ ਤਾਜੀ ਦਾ ਕਿੰਨਾ ਕੁ ਰਿਕਾਰਡ ਸੀ, ਕੋਈ ਪਤਾ ਕੁਛ?
ਰਿਕਾਰਡ ਮਾਲਕ ਕਹਿੰਦੇ ਤਾਜ ਦਾ ਸਤਾਰਾਂ ਕਿਲੋ ਦੁੱਧ ਚੋਇਆ।
ਹਾਂਜੀ, ਸਤਾਰਾਂ ਕਿਲੋ। ਠੀਕ ਆ ਜੀ।
ਹਾਂ ਹਾਂ।
ਲੇਵਲ ਲੂਵੇ ਦਾ ਹਿਸਾਬ ਤੁਸੀਂ ਲਾ ਕੇ ਦੇਖੋ ਜੀ, ਹਨਾ ਜੀ। ਲਿਆਓ ਭਰਾ, ਮੋੜ ਲਿਓ, ਮੋੜ ਲਿਓ, ਮੋੜ ਲਿਓ। ਲਓ ਜੀ, ਲੰਮਾ ਤੋਰ ਤਾਂ ਮਾੜਾ ਇਧਰ ਨੂੰ ਸਾਈਡ ਤੇ ਮਾੜਾ ਜਿਹਾ ਫੇਸ ਦਿਖਾ ਦੀ ਚੰਗੀ ਤਰ੍ਹਾਂ, ਹਨਾ। ਲਓ, ਕੰਨ ਕੁੰਨ ਛੋਟਾ। ਲੈ ਮੋੜ ਲਓ ਜੀ, ਮੋੜ ਲਿਓ, ਆਜੋ, ਲਿਓ ਹੁਣ ਲਿਓ। ਲਓ ਭਰਾ, ਚੈੱਕ ਕਰ ਸਕਦੇ ਤੋਰਾ ਤਰਾ ਚੰਗੀ ਤਰ੍ਹਾਂ ਕਰਮ ਵਾਲੀ, ਲੂਣ ਬੱਸੀ ਸੂਈ ਆ ਤੇ ਹੁਣ ਦੂਜੇ ਸੂਏ ਸੂਣਾ ਤੇ ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਇੱਕ ਤਾਂ ਕਰਮ ਵਾਲੀ ਵੱਧ ਹੀ ਦਊਗੀ। ਤੋਕੜ ਗੱਬਣ ਗਾਏ, ਰੇਟ ਬਾਈ ਨੇ ਬਿਲਕੁਲ ਜਾਇਜ਼ ਕਰਿਆ। ਠੀਕ ਹੈ ਜੀ। ਪਿੰਡ ਹੈਗਾ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮਲੇਰਕੋਟਲਾ। ਬਾਈ ਦਾ ਨੰਬਰ ਟਾਈਟਲ ਵਿੱਚ ਲਿਖਾਂਗੇ ਸਕਰੀਨ ਦੇ ਉੱਪਰਲੀ ਸਾਈਡ, ਠੀਕ ਹੈ ਨਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਵੀਡੀਓ ਦੇਖਣ ਲਈ ਧੰਨਵਾਦ। ਠੀਕ ਹੈ ਜੀ, ਤਹਿ ਦਿਲੋਂ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਲਾਇਕ ਜ਼ਰੂਰ ਕਰਿਆ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.